BJP ਵਿੱਚ ਸ਼ਮੂਲੀਅਤ ਤੋਂ ਬਾਅਦ ਨਾਭਾ ਤੋਂ ਚੋਣ ਪ੍ਰਚਾਰ ਸ਼ੁਰੂ ਕਰਨ ਪੁੱਜੇ ਮਹਾਰਾਣੀ ਪ੍ਰਨੀਤ ਕੌਰ। ਨਾਭਾ ਦੀਆਂ ਕਈ ਪੰਚਾਇਤਾਂ BJP ਵਿੱਚ ਹੋਈਆਂ ਸ਼ਾਮਲ, ਕੀਤਾ ਮਹਾਰਾਣੀ ਪ੍ਰਨੀਤ ਕੌਰ ਦਾ ਧੰਨਵਾਦ। ਖਬਰ ਨਾਭਾ ਤੋਂ ਆ ਰਹੀ ਹੈ, ਜਿੱਥੇ BJP ਦੇ ਵਿੱਚ ਸ਼ਮੂਲੀਅਤ ਤੋਂ ਬਾਅਦ ਮਹਾਰਾਣੀ ਪ੍ਰਨੀਤ ਕੌਰ ਨਾਭਾ ਵਿਖੇ ਚੋਣ ਪ੍ਰਚਾਰ ਲਈ ਪੁੱਜੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਨਾਭਾ ਦੀਆਂ ਕਈ ਪੰਚਾਇਤਾਂ BJP ਵਿੱਚ ਸ਼ਾਮਲ ਹੋਈਆਂ। ਨਾਭਾ ਪਹੁੰਚੇ ਮੈਂਬਰ ਆਫ ਪਾਰਲੀਮੈਂਟ ਪ੍ਰਨੀਤ ਕੌਰ ਬਹੁ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਵਰਕਰਾਂ ਸਮੇਤ ਪਿੰਡਾਂ ਦੀਆਂ ਪੰਚਾਇਤਾਂ ਨੂੰ ਭਾਜਪਾ ਵਿੱਚ ਸ਼ਾਮਲ ਕਰਾਇਆ, ਜਿੱਥੇ ਪੰਚਾਂ ਸਰਪੰਚਾਂ ਵੱਲੋਂ ਅਤੇ ਪਾਰਟੀ ਦੇ ਆਗੂਆਂ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਦਾ ਧੰਨਵਾਦ ਕੀਤਾ ਗਿਆ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਸਵਾਲ ਪੁੱਛਣ ਤੇ ਉਹਨਾਂ ਕਿਹਾ ਕਿ ਕਾਨੂੰਨੀ ਢੰਗ ਨਾਲ ਹੀ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਵੱਲੋਂ ਵੀ ਪੰਜਾਬ ਦੇ ਵਿੱਚ ਕਾਂਗਰਸੀਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਸਨ ਤੇ ਹੁਣ ਜਦੋਂ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਤਾਂ ਉਹਨਾਂ ਨੂੰ ਹੁਣ ਕਿਉਂ ਤਕਲੀਫ ਹੋ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਨਾਭਾ ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ।
ਵਧੀਆ ਦੇਖ ਰਹੇ ਹਾਂ, ਸ਼ੁਰੂਆਤ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਵੱਧਦੀ ਜਾਊਗੀ ਔਰ ਅੰਤ ਦੇ ਵਿੱਚ ਨਤੀਜੇ ਵੀ ਵਧੀਆ ਨਿਕਲਣਗੇ।
Arvind Kejriwal ਦੀ ਜਿਹੜੀ ਗ੍ਰਿਫਤਾਰੀ ਹੋਈ, ਉਹਦੇ ਸੰਬੰਧ ਚ ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਵਜ੍ਹਾ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕੋਰਟ ਦੇ ਵਿੱਚ ਬਹਿਸ ਹੋ ਰਹੀ ਹੈ ਇਸ ਟਾਈਮ ਔਰ ਕੋਈ ਉਹਨਾਂ ਨੇ ਸਬੂਤ ਲੈ ਕੇ ਹੀ ਇੱਕ ਚੀਫ ਮਿਨਿਸਟਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੇਖੋ ਕੋਰਟ ਦੇ ਵਿੱਚ ਕੀ ਹੁੰਦਾ, ਕੀ ਨਹੀਂ ਹੁੰਦਾ, ਉਹ ਦੇਖਦੇ
ਮੈਮ, ਲਗਾਤਾਰ Aam Admy Party BJP ਤੇ ਤੰਜ ਕੱਸ ਰਹੀ ਹੈ ਵੀ ਇਹਨਾਂ ਨੇ ਗਲਤ ਤਰੀਕੇ ਨਾਲ, ਨਜਾਇਜ਼ ਢੰਗ ਤਰੀਕੇ ਨਾਲ ਗ੍ਰਿਫਤਾਰੀਆਂ ਹੋਰ ਮੰਤਰੀਆਂ ਦੀਆਂ ਵੀ ਤੇ ਮੁੱਖ ਮੰਤਰੀ ਦੀ ਵੀ ਕੀਤੀ ਹੈ।
ਪਹਿਲੇ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਈ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੁੰਦਾ ਔਰ ਜੇ ਇਹ BJP ਦੀ ਸਰਕਾਰ ਹੈ, ਇਹ ਸਰਕਾਰ ਦੀ ਹੀ ਇੱਕ ਏਜੰਸੀ ਈਡੀ ਜਿਹੜੀ ਇੰਡੀਪੈਂਡੈਂਟਲੀ ਕੰਮ ਕਰਦੀ ਹੈ, ਉਹਨਾਂ ਨੇ ਸਾਰੇ ਸਬੂਤ ਲੈ ਕੇ 9 ਵਾਰੀ ਇਹਨੂੰ ਬੁਲਾਇਆ, ਇਹ ਗਿਆ ਨਹੀਂ। ਕਿਉਂ ਨਹੀਂ ਗਿਆ? ਜੇ ਬਿਲਕੁਲ ਇਹ ਨਿਰਦੋਸ਼ ਸੀ ਤਾਂ ਜਾ ਕੇ ਪੇਸ਼ ਕਰ ਦਿੰਦਾ ਤੇ ਇਹ ਨੌਬਤ ਵੀ ਨਾ ਆਂਦੀ ਅੱਜ। ਸੋ ਜੋ ਹੋ ਰਿਹਾ ਹੈ ਉਹ ਕਾਨੂੰਨ ਦੇ ਰਾਹੀਂ ਹੋ ਰਿਹਾ ਹੈ ਔਰ ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ Congress ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ?
ਇੱਕ ਸਿੱਧੂ ਮੂਸੇਵਾਲਾ ਦੇ ਫਾਦਰ ਨੂੰ ਜਿਹੜਾ ਲੈਟਰ ਹੈ ਆਇਆ, ਉਹਦੇ ਸੰਬੰਧ ਚ ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਮੇਰੇ ਮੁਤਾਬਕ ਇਹ ਲੈਟਰ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਇਹ ਪਤਾ ਨਹੀਂ ਕੋਈ ਕਾਨੂੰਨ ਹੋਗਾ ਉਸ ਦੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਹੈ। ਮੈਂ ਇਹ ਕਾਨੂੰਨ ਤਾਂ ਮੈਨੂੰ ਵੀ ਨਹੀਂ ਪਤਾ ਸੀ, ਪਰ ਮੈਂ ਆਪਣੇ ਵੱਲੋਂ ਜ਼ਰੂਰ ਮੂਸੇਵਾਲਾ ਜੀ ਨੇ ਔਰ ਉਹਨਾਂ ਦੀ ਧਰਮ ਪਤਨੀ ਨੂੰ ਬਹੁਤ ਬਹੁਤ ਵਧਾਈ ਦਿੰਦੀ।
ਮੂਸੇਵਾਲਾ ਦੇ ਫਾਦਰ ਕਹਿ ਰਹੇ ਵੀ ਪੰਜਾਬ ਸਰਕਾਰ ਸਾਨੂੰ ਤੰਗ ਕਰ ਰਹੀ ਹੈ।
ਤੇ ਉਹ ਵੀ ਖਿਲਾਫ ਹੋ ਗਏ ਨੇ। ਉਹਨਾਂ ਨੇ ਕਿਹਾ ਵੀ ਜਿਹੜੇ ਮੈਂ ਤਾਂ ਪਹਿਲਾਂ ਕਿਹਾ ਸੀ ਪਾਲਿਸੀ ਗਲਤ ਆ, ਫਿਰ ਇਹਨਾਂ ਨੇ ਪਾਲਿਸੀ ਬਣਾ ਕੇ ਵੱਡਾ ਕਰਪਸ਼ਨ ਕੀਤੀ ਆ। ਕਿਸ ਤਰ੍ਹਾਂ ਦੇ ਅੰਨੇ ਹਜ਼ਾਰੇ ਮੇਨ ਸੀ ਇਹਨਾਂ ਦੇ?
ਚਲੋ, ਅੰਨਾ ਹਜ਼ਾਰੇ ਜੀ ਬਹੁਤ ਹੀ ਰਿਸਪੈਕਟਡ ਔਰ ਸੋਸ਼ਲ ਐਕਟਿਵਿਸਟ ਹੈਗੇ ਨੇ, ਤਾਂ ਉਹਨਾਂ ਨੇ ਜੋ ਕਿਹਾ ਕੁਝ ਸੋਚ ਸਮਝ ਕੇ ਹੀ ਕਿਹਾ ਹੋਣਾ।
ਮਹਾਰਾਣੀ ਪ੍ਰਨੀਤ ਕੌਰ ਜੀ ਸਾਡੇ ਨਾਭੇ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨ ਤੋਂ ਬਾਅਦ ਆਏ ਨੇ। ਵੱਡੀ ਗਿਣਤੀ ਦੇ ਵਿੱਚ ਪੰਚਾਇਤਾਂ ਨੇ, ਵਰਕਰਾਂ ਨੇ Congress ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ ਤੇ ਮਹਾਰਾਣੀ ਜੀ ਦਾ ਸ਼ਾਨਦਾਰ ਜਿਹੜਾ ਸਵਾਗਤ ਨਾਭੇ ਹਲਕੇ 'ਚ ਕੀਤਾ ਗਿਆ। ਤੇ ਤੁਹਾਨੂੰ 2024 ਦੇ ਵਿੱਚ ਹੈਰਾਨੀਜਨਕ ਜਿਹੜੇ ਨਤੀਜੇ ਨੇ ਉਹ ਦੇਖਣ ਨੂੰ ਮਿਲਣਗੇ। Aam Admy Party ਬੁਰੇ ਤਰੀਕੇ ਨਾਲ ਪੂਰੇ ਪੰਜਾਬ ਦੀਆਂ ਸਾਰੀਆਂ ਸੀਟਾਂ ਜਿਹੜੀ ਉਹ ਹਾਰੇਗੀ। ਦੇਖੋ, ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਤੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਅੰਦਰ ਗਏ ਨੇ। ਜੋ ਸੱਚੇ ਹੁੰਦੇ ਤਾਂ ਉਹ ਈਡੀ ਦੇ ਅੱਗੇ ਪੇਸ਼ ਹੁੰਦੇ।
ਮਹਾਰਾਣੀ ਸਾਹਿਬ ਦੀ ਗਿਣਤੀ ਸ਼ੁਰੂ ਹੋਊਗੀ। ਬਾਕੀ ਭਾਰਤੀ ਜਨਤਾ ਪਾਰਟੀ ਦਾ ਐਡਾ ਬੜਾ ਪਰਿਵਾਰ ਹੈ, ਇਹਦੇ 'ਚ ਆਣ ਕਰਕੇ ਜਿਹੜੇ ਨਰਿੰਦਰ ਭਾਈ ਮੋਦੀ ਨੇ ਹੁਣ ਰਾਮ ਮੰਦਿਰ, 370 ਜਾਂ ਗਰੀਬਾਂ ਵਾਸਤੇ ਜੋ ਕੁਛ ਕੀਤਾ, ਉਹਦੇ ਨਾਲ ਇਸ ਟਾਈਮ ਘਰ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਰਹੀ ਹੈ ਵੀ ਮੋਦੀ ਸਾਹਿਬ ਦੇ ਹੱਕ ਦੇ ਵਿੱਚ BJP ਦਾ ਹੀ ਕੈਂਡੀਡੇਟ ਜਿਤਾਉਣਾ ਹੈ। ਔਰ ਉੱਪਰ ਦੀ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਪਟਿਆਲੇ ਤੇ ਆ ਕੇ ਸਾਡੇ ਤੇ ਸੋਨੇ ਤੇ ਸੁਹਾਗਾ ਕੀਤਾ। ਜੈ ਸ਼੍ਰੀ ਰਾਮ।
ਸੁਖਚੈਨ
ਖਰੀਦ ਕੇ ਬਲੈਰੋ ਪ੍ਰਾਈਵੇਟ ਗੱਡੀ ਦੇ ਉੱਤੇ ਪੰਜਾਬ ਪੁਲਿਸ ਲਿਖਿਆ ਹੋਇਆ, ਇਹਨਾਂ ਲੋਕਾਂ ਨੂੰ ਚਾਅ ਸੀਗਾ ਕਿਉਂਕਿ ਇਹ ਆਮ ਘਰਾਂ 'ਚ ਉੱਠੇ ਹੋਏ ਨੇ, ਫਿਰ ਸਿਕਿਉਰਿਟੀ ਵੀ ਰੱਖ ਲਈ। ਤੀਜਾ ਵਾਅਦਾ ਇਹਨਾਂ ਨੇ ਕੀਤਾ ਕਿ ਅਸੀਂ ਪਰਿਵਾਰਵਾਦ ਦੀ ਰਾਜਨੀਤੀ ਖਤਮ ਕਰਾਂਗੇ। ਆਪਣੇ ਚਾਰੇ ਭਰਾਵਾਂ ਨੂੰ ਇੱਥੇ ਲਿਆਂਦਾ ਤੇ ਲੁੱਟ ਹੁੰਦੀ ਹੈ। ਜੇ ਕਿਸੇ ਨੇ ਘਰ ਪਾਉਣਾ ਤਾਂ ਵੀ ਐਨਓਸੀ ਦੇ ਨਾਂ ਤੇ ਪੈਸੇ, ਜੇ ਕਿਸੇ ਨੇ ਦੁਕਾਨ ਪਾਉਣੀ ਹੈ ਤਾਂ ਵੀ ਪੈਸੇ, ਪੂਰੀ ਹਲਕੇ ਦੇ ਵਿੱਚ ਲੁੱਟ ਹੋ ਰਹੀ ਹੈ। ਤੇ ਆਮ ਘਰਾਂ ਦੇ ਜਿਹੜੇ ਵਿਧਾਇਕ ਨੇ, ਜੇ ਮੈਂ ਗੱਲ ਕਰਾਂ ਮੋਗੇ ਵਾਲੀ ਭੈਣ ਦੀ ਤਾਂ ਉਹ ਸਰਕਾਰੀ ਹਸਪਤਾਲ ਵਿੱਚ ਲੱਗੇ ਹੋਏ ਏਸੀ ਲੈ ਗਈ। ਜੇ ਮੈਂ ਗੱਲ ਕਰਾਂ NRI ਭਰਾਵਾਂ ਦੀ ਤਾਂ NRI ਜਿਹੜੇ ਭਰਾ ਨੇ ਉਹਨਾਂ ਦੀਆਂ ਇੱਥੇ ਕੋਠੀਆਂ ਦੱਬ ਲਈਆਂ। ਨਸ਼ਾ ਅੱਜ ਵੀ ਪੰਜਾਬ ਵਿੱਚ ਵਿਕ ਰਿਹਾ ਹੈ। ਬਹੁਤ ਸਾਰੀਆਂ ਗੱਲਾਂ ਨੇ, ਪਰ ਅੱਜ ਕੋਈ ਰਾਜਨੀਤਿਕ ਭਾਸ਼ਣ ਨਹੀਂ ਕਰਨਾ, ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸੂੰਗਾ ਕਿ ਅੱਜ ਤੁਹਾਡੇ ਪੁੱਤ ਬਰਿੰਦਰ ਬਿੱਟੂ ਉੱਤੇ ਇੱਕ ਪਰਚਾ ਹੋਰ ਹੋ ਗਿਆ। ਕੱਲ ਮੇਰੇ ਪਿਤਾ ਜੀ ਨੂੰ ਬੁਲਾਇਆ ਗਿਆ ਥਾਣੇ ਦੇ ਵਿੱਚ, ਕਹਿੰਦੇ ਜੀ ਸਾਡੀ ਮਜਬੂਰੀ ਹੈ, ਤੁਹਾਡਾ ਬੇਟਾ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਦੇ ਖਿਲਾਫ ਬੋਲਦਾ ਹੈ। ਪੱਤਰਕਾਰ ਭਾਈਚਾਰਾ ਬੈਠਾ ਹੈ, ਸਾਰਾ ਕਲੰਦਰਾ ਤਿਆਰ ਕਰਕੇ ਐਸਡੀਐਮ ਦਫ਼ਤਰ ਉਹਨਾਂ ਨੇ ਭੇਜਤਾ ਹੈ। ਪਰ ਮੈਂ ਕੱਲ ਵੀ ਐਸਐਚਓ ਨੂੰ ਕਹੀ ਸੀ ਇੰਦਰਜੀਤ ਨੂੰ ਗੱਲ, ਮੈਂ ਅੱਜ ਵੀ ਲਾਈਵ ਹੋ ਕੇ ਕਹਿ ਰਿਹਾ ਕਿ ਬਰਿੰਦਰ ਬਿੱਟੂ ਆਪਣੇ ਆਖਰੀ ਸਾਹਾਂ ਤੱਕ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਹੱਕ ਵਿੱਚ ਡਟ ਕੇ ਬੋਲੂਗਾ। ਜਿੰਨਾ ਜ਼ੋਰ ਲਾਉਣਾ ਲਾ ਲੈ, ਜਿੰਨੇ ਪਰਚੇ ਕਰਾਉਣੇ ਆ ਕਰਾ ਲੈ, ਜਿੰਨਾ ਤੰਗ ਕਰੇਗਾ ਵੱਧ ਚੜ੍ਹ ਕੇ ਕੰਮ ਕਰਾਂਗੇ, ਵੱਧ ਚੜ੍ਹ ਕੇ ਮਿਹਨਤ ਕਰਾਂਗੇ ਤੇ ਦਿਨ ਦੁੱਗਣੀ ਰਾਤ ਚੌਗਣੀ ਭਾਰਤੀ ਜਨਤਾ ਪਾਰਟੀ ਨੂੰ ਤਰੱਕੀ ਨਾਭੇ ਹਲਕੇ ਵਿੱਚ ਕਰਵਾਵਾਂਗੇ।
ਮਾਤਾ ਕੀ।
ਇੱਕ ਗੱਲ ਹੋਰ ਯਾਦ ਰੱਖਿਓ, ਪਹਿਲਾਂ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਕਿਵੇਂ ਡੀਲ ਕਰਦੇ ਸੀ, ਮੈਨੂੰ ਨਹੀਂ ਪਤਾ, ਪਰ ਅਗਰ ਹੁਣ ਭਾਰਤੀ ਜਨਤਾ ਪਾਰਟੀ ਦੇ ਕਿਸੇ ਕਾਰਜਕਰਤਾ ਨੂੰ, ਕਿਸੇ ਅਹੁਦੇਦਾਰ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਤਾਂ ਵਰਕਰ ਪਾਰਟੀ ਵਾਲੇ ਇੱਕ ਗੱਲ ਸੁਣ ਲਿਓ, ਤੋਤੇ ਉਡਾ ਦਿਆਂਗੇ ਤੋਤੇ, ਗੱਲ ਯਾਦ ਰੱਖਿਓ। ਮੇਰੇ ਹਲਕੇ 'ਚ ਮੈਂ ਬਿਲਕੁਲ ਧੱਕਾ ਨਹੀਂ ਹੋਣ ਦੇਣਾ। ਸੋ ਹੁਣ ਮੈਂ ਬੇਨਤੀ ਕਰੂੰਗਾ।